ਸੂਬੇ ਵਿੱਚ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੇ ਮੱਦੇਨਜ਼ਰ ਵਿੱਢੀ ਮੁਹਿੰਮ ਤਹਿਤ ਪੰਜਾਬ ਵਿਜੀਲੈਂਸ ਬਿਊਰੋ ਨੇ ਬੁੱਧਵਾਰ ਨੂੰ ਨਗਰ ਨਿਗਮ ਲੁਧਿਆਣਾ ਦੇ ਪਾਰਟ ਟਾਈਮ ਕਰਮਚਾਰੀ ਹਰੀਸ਼ ਕੁਮਾਰ ਨੂੰ ਰਿਸ਼ਵਤ ਦੀ ਦੂਜੀ ਕਿਸ਼ਤ ਵਜੋਂ 6000 ਰੁਪਏ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ।
ਇਹ ਇੱਕ ਜਗਦੀਸ਼ ਸਿੰਘ ਨੇ ਸ਼ਹੀਦ ਭਗਤ ਸਿੰਘ ਨਗਰ ਲੁਧਿਆਣਾ ਤੋਂ, ਇਹ ਕਾਫੀ ਓਲਡ ਮੈਨ ਨੇ। ਇਹਨਾਂ ਦਾ ਕਹਿਣਾ ਸੀਗਾ ਵੀ ਅੱਜ ਸਾਡੇ ਕੋਲ ਆਏ ਸੀਗੇ ਰੇਂਜ ਵਿੱਚ ਔਰ ਇਹਨਾਂ ਦਾ ਕਹਿਣਾ ਹੈਗਾ ਵੀ ਇੱਕ ਆਪਣਾ ਹਰੀਸ਼ ਕੁਮਾਰ ਨਾਂ ਦਾ ਕਾਰਪੋਰੇਸ਼ਨ 'ਚ ਮੁਲਾਜ਼ਮ ਹੈਗਾ, ਆਪਣੇ ਆਪ ਨੂੰ ਕਲਰਕ ਦੱਸਦਾ ਹੈਗਾ ਉਹ। ਇਹਨਾਂ ਨੇ ਕੋਈ TS farm ਲੈਣਾ ਸੀਗਾ। ਵਿਸ਼ਵਕਰਮਾ ਕਲੋਨੀ 'ਚ ਇਹਨਾਂ ਦਾ ਕੋਈ ਮਕਾਨ ਸੀ ਪੁਰਾਣਾ, ਕੋਈ 61 62 ਗਜ ਦਾ, ਤੇ ਉਹਦਾ ਇਹਨਾਂ ਨੂੰ TS 1 farm ਚਾਹੀਦਾ ਸੀਗਾ। ਇਹਨੇ ਫਿਰ ਇਹਨੂੰ ਅਪਰੋਚ ਕੀਤੀ, ਇਹ ਕਹਿੰਦਾ ਜੀ ਕੋਈ ਗੱਲ ਨਹੀਂ, ਤੁਹਾਡਾ ਮੈਂ TS farm ਦਵਾ ਦੂੰਗਾ। ਤੇ 10,000 ਦੀ ਇਹਨੇ ਡਿਮਾਂਡ ਕੀਤੀ, 4000 ਇਹਨਾਂ ਨੇ ਇਹ ਪਹਿਲਾਂ ਲੈ ਲਿਆ ਇਹ ਤੋਂ। ਔਰ ਕੱਲ੍ਹ ਇਹ ਇਹਨੂੰ ਕਹਿ ਰਿਹਾ ਸੀ ਮੈਨੂੰ ਗੂਗਲ ਪੇ ਕਰ ਦਿਓ 6000 ਰੁਪਇਆ। ਤੇ ਇਹਨਾਂ ਨੇ ਫਿਰ ਸਾਨੂੰ ਅਪਰੋਚ ਕੀਤੀ ਵੀ ਮੈਂ ਪੈਸੇ ਨਹੀਂ ਦੇਣੇ ਹੈਗੇ, ਕਰਪਸ਼ਨ ਜਿਹੜਾ ਬੰਦੇ ਕਰਦੇ ਮੈਂ ਫੜਾਉਣੇ ਆ। ਉਹ ਫਿਰ ਇਹਦਾ ਅਸੀਂ ਵੈਰੀਫਾਈ ਕਰਕੇ ਮੁਕੱਦਮਾ ਦਰਜ ਕੀਤਾ ਔਰ ਇਹਨੂੰ ਅੱਜ ਇਹਨੇ ਉਹ ਮੰਦਰ ਹੈਗਾ ਆਪਣੇ ਜਿਹੜਾ ਇੱਧਰ ਦੁੱਗਰੀ ਰੋਡ ਵੱਲ ਜੈਨ ਮੰਦਰ ਦੇ ਲਾਗੇ, ਇਹਨੇ ਕਿਹਾ ਸੀ ਵੀ ਤੁਸੀਂ ਉੱਥੇ ਆ ਜਾਓ, ਮੈਂ ਉੱਥੇ ਤੁਹਾਡੇ ਕੋਲ ਪੈਸੇ ਲੈ ਲੈਂਦਾ। ਉਹ ਫਿਰ ਜੈਨ ਮੰਦਰ ਦੇ ਨਜ਼ਦੀਕ ਕੋਈ ਪਾਰਕ ਹੈਗਾ, ਉਹ ਪਾਰਕ ਜਿਹੜਾ ਦੁੱਗਰੀ ਰੋਡ ਸਾਈਡ ਹੈਗਾ, ਉੱਥੇ ਫਿਰ ਇਹ ਕੰਪਲੇਨੈਂਟ ਕੋਲ ਗਿਆ ਹੈਗਾ। ਇਹਨੇ ਫਿਰ ਜਦੋਂ 6000 ਰੁਪਇਆ ਇਹਨੇ ਰੰਗੇ ਹੱਥੀਂ ਇਹਨੂੰ ਲੈਂਦੇ ਨੂੰ ਫੜਿਆ ਹੈਗਾ ਸਰਕਾਰੀ ਗਵਾਹ ਦੀ ਹਾਜ਼ਰੀ 'ਚ। ਇਹਨੂੰ ਕੱਲ੍ਹ ਨੂੰ ਅਸੀਂ ਅਦਾਲਤ ਵਿੱਚ ਪੇਸ਼ ਕਰਾਂਗੇ।
ਸਰ, ਕਿਹੜੇ ਜ਼ੋਨ ਦੇ ਵਿੱਚ ਸੀਗਾ ਇਹ?
ਇਹ ਜ਼ੋਨ ਸੀ ਕਾਰਪੋਰੇਸ਼ਨ ਵਿੱਚ ਲੱਗਾ ਸੀਗਾ ਇਹ।
ਜੀ, ਕੋਈ ਕਰਮਚਾਰੀ ਸੀ ਜਾਂ?
ਹਾਂ, ਇਹ ਕਰਮਚਾਰੀ ਹੈ, ਵੈਸੇ ਹੈਗੇ ਪਾਰਟ ਟਾਈਮ ਕਰਦੇ ਹੈਗੇ ਆ। ਤੇ ਇਹ ਆਪਣੇ ਆਪ ਨੂੰ ਕਲਰਕ ਦੱਸ ਰਿਹਾ ਸੀ, ਬਾਕੀ ਅਸੀਂ ਵੈਰੀਫਾਈ ਕਰ ਰਹੇ ਹੋਰ ਕਿਹਦੇ ਕਿਹਦੇ ਨਾਲ ਹਾਂਜੀ।
ਨਾਲ ਵੀ ਕੋਈ ਰਲੇ? ਨਾਲ ਵੀ ਕੋਈ ਰਲਿਆ ਇਹਦੇ ਦਫ਼ਤਰ?
ਉਹ ਅਸੀਂ ਵੈਰੀਫਾਈ ਕਰਾਂਗੇ, ਹੋਰ ਕਿਹੜਾ ਇਹਦੇ ਨਾਲ ਇਨਵੋਲਵ ਹੈਗਾ, ਵੈਰੀਫਾਈ ਕਰਕੇ ਅਗਲੀ ਕਾਰਵਾਈ ਕਰਾਂਗੇ।
ਇਹਨਾਂ ਦਾ ਵੀ ਕਿਹੜਾ ਮੁਕੱਦਮਾ ਸੀ ਜੀ, ਕਿਹੜਾ ਪਾਇਆ?
ਇਹਨਾਂ ਦੇ 7 PC act ਦੇ ਤਹਿਤ ਨਾਲ 7 ਏ ਅਸੀਂ ਔਰ 120 ਬੀ ਵੀ ਲਾਈ ਹੈ, 420 ਵੀ ਲਾਈ ਹੈ ਔਰ ਬਾਕੀ ਅਸੀਂ ਇਹਨੂੰ ਵੈਰੀਫਾਈ ਕਰਾਂਗੇ। ਇਹ 'ਤੇ ਵੀ ਇੱਕ ਪਹਿਲਾਂ ਪਰਚਾ ਹੋ ਚੁੱਕਾ 2005 ਵਿੱਚ।